ਨੀਤੀ ਵਾਸਤੇ ਜਿਹੜੀ ਕਮੇਟੀ ਬਣੀ ਆ, ਉਹਦੇ ਵੀ ਕੀ ਕਹਿਣਾ ਚਾਹੁੰਦੇ ਜਿਹੜੀ ਖੇਤੀ ਨੀਤੀ ਨਵੀਂ ਤਿਆਰ ਕੀਤੀ?
ਦੇਖੋ, ਇਹ ਪ- ਪੰਜਾਬ ਸਰਕਾਰ ਨੇ ਗਿਆਰਾਂ ਮੈਂਬਰੀ ਜਿਹੜੀ ਕਮੇਟੀ ਬਣਾਈ ਹੈ, ਇਹਦੇ ਵਿੱਚ ਬਹੁਤ ਚੁਣਵੇਂ ਜਿਹੜੇ, ਮਤਲਬ ਮੈਂ ਵੀ ਉਹਨਾਂ ਦੇ ਵਿੱਚ ਆ, ਮੈਂ ਉਹਦਾ ਚੇਅਰਮੈਨ ਸੀਗਾ। ਗਿਆਰਾਂ ਦੇ ਵਿੱਚੋਂ ਤਿੰਨ ਸਿਰਕੱਢ ਇਕਨੋਮਿਸਟ ਡਾਕਟਰ ਸੁੱਚਾ ਸਿੰਘ ਗਿੱਲ ਨੇ, ਡਾਕਟਰ ਆਪਣੇ ਬੀ ਐਸ ਘੁੰਮਣ ਨੇ, ਉਹ ਵਾਈਸ ਚਾਂਸਲਰ ਵੀ ਰਹੇ ਨੇ ਪੰਜਾਬੀ ਯੂਨੀਵਰਸਿਟੀ ਦੇ। ਤਾਂ ਅਸੀਂ ਇਸ ਤੋਂ ਬਾਅਦ ਤਿੰਨ ਡਾਇਰੈਕਟਰ ਐਗਰੀਕਲਚਰ ਜਿਹੜੇ ਰਹੇ ਨੇ ਉਹ ਨੇਗੇ, ਦੋ ਕਿਸਾਨ ਨੇ ਪ੍ਰੋਗਰੈਸਿਵ, ਦੋ ਵਾਈਸ ਚਾਂਸਲਰ ਨੇ ਪੀਏਯੂ ਲੁਧਿਆਣੇ ਦਾ ਤੇ ਗੜਵਾਸੂ ਦਾ, ਤੇ ਪਨਸੀਡ ਦੇ ਚੇਅਰਮੈਨ ਐਜ ਏ ਫਾਰਮਰ ਸੀਗੇ, ਇੱਕ ਪਾਣੀ ਦੇ ਵਿੱਚ ਜਿਹੜੇ ਐਕਸਪਰਟ ਰਹੇ ਨੇ, ਜਿਹੜੇ ਡਾਇਰੈਕਟਰ ਐਗਰੀਕਲਚਰ ਵੀ ਰਹੇ ਨੇ, ਉਹ ਬੰਦੇ ਅਸੀਂ ਮੈਂਬਰ ਜਿਹੜੇ ਸਾਡੇ ਰਹੇ ਨੇ। ਉਹਨਾਂ ਨੇ ਬਹੁਤ ਲੰਬੀ ਜਿਹੜੀ ਮੀਟਿੰਗਾਂ ਕਰਕੇ, ਜਿਹੜੇ ਸਾਡੇ ਜ਼ਰੀਏ ਨੇ, ਸਾਡੇ ਮੈਥਡ ਨੇ, ਉਹਦੇ ਨਾਲ ਇੱਕ ਖੇਤੀ ਨੀਤੀ ਹੈ ਜਿਹੜੀ ਉਹ ਬਣਾਈ ਹੈ। ਖੇਤੀ ਨੀਤੀ ਪੰਜਾਬ ਸਰਕਾਰ ਨੂੰ ਜਿਹੜੀ ਜਿਹੜੀ ਸੌਂਪ ਦਿੱਤੀ ਗਈ। ਪੰਜਾਬ ਸਰਕਾਰ ਨੇ ਉਸ ਖੇਤੀ ਨੀਤੀ ਨੂੰ ਹੁਣ ਓਪਨ ਕੀਤਾ ਹੈ ਕਿਸਾਨਾਂ ਤੱਕ ਜਾਂ ਹੋਰ ਸਟੇਕ ਹੋਲਡਰਾਂ ਤੱਕ। ਅਸੀਂ ਹਰ ਬੰਦੇ ਤੱਕ ਜਿਹੜਾ ਉਹਨੂੰ ਭੇਜਤਾ, ਪੰਜਾਬੀ ਦੇ ਵਿੱਚ ਵੀ ਹੈਗਾ, ਅੰਗਰੇਜ਼ੀ ਦੇ ਵਿੱਚ ਵੀ ਹੈਗਾ। ਤਾਂ ਉਹ ਉਹਨਾਂ ਤੋਂ ਅਸੀਂ ਮੰਗ ਕੀਤੀ ਹੈ ਕਿ ਇਹਨੂੰ ਪੜ੍ਹੋ, ਪੜ੍ਹਨ ਤੋਂ ਬਾਅਦ ਜੇ ਤੁਹਾਨੂੰ ਕੋਈ ਚੀਜ਼ ਦੇ ਵਿੱਚ ਵਾਧ ਘਾਟ ਲੱਗਦੀ ਹੈ, ਸਾਨੂੰ ਲਿਖ ਕੇ ਭੇਜੋ, ਤਾਂ ਕਿ ਫਾਈਨਲ ਡਰਾਫਟ ਦੇ ਵਿੱਚ ਅਸੀਂ ਉਹ ਚੀਜ਼ਾਂ ਨੂੰ ਹੋਰ ਇਨਕਲੂਡ ਕਰ ਲਈਏ। ਮੈਨੂੰ ਮੈਨੂੰ ਆਸ ਹੈ ਕਿ ਜਿਸ ਤਰ੍ਹਾਂ ਦਾ ਰਿਸਪੌਂਸ ਮੈਨੂੰ ਮਿਲ ਰਿਹਾ ਤੇ ਕਿ ਅਸੀਂ ਇੱਕ ਪਾਇਦਾਰ ਨੀਤੀ ਹੈ ਜਿਹੜੀ ਉਹ ਬਣਾ ਕੇ ਸਰਕਾਰ ਨੂੰ ਦੇਵਾਂਗੇ। ਸਾਡਾ ਜਿਹੜਾ ਨੀਤੀ ਨਿਰਮਾਣ ਕਮੇਟੀ ਦਾ ਕੰਮ ਇਹ ਹੈ ਜਾਂ ਕਮਿਸ਼ਨ ਦਾ ਮਤਲਬ ਹੈ ਕਿ ਅਸੀਂ ਰਿਕਮੈਂਡ ਕਰ ਦਿੰਦੇ ਹਾਂ ਸਰਕਾਰਾਂ ਨੂੰ। ਸਰਕਾਰਾਂ, ਪਿਛਲੀਆਂ ਸਰਕਾਰਾਂ ਦੇ ਵਿੱਚ ਇਹ ਹੋਇਆ ਕਿ ਦੋ ਹਜ਼ਾਰ ਤੇਰਾਂ ਦੇ ਵਿੱਚ ਵੀ ਇੱਕ ਪਾਲਿਸੀ ਜਿਹੜੀ ਬਣਾਈ, ਇੱਕ ਅਠਾਰਾਂ ਦੇ ਵਿੱਚ ਵੀ ਪਾਲਿਸੀ ਬਣਾਈ। ਇਹ ਇਹ ਦੋ ਪਾਲਿਸੀਆਂ ਦੇ ਵਿੱਚ ਜੇ ਅਸੀਂ ਇਹ ਨਵੀਂ ਪਾਲਿਸੀ ਤੇ ਪਹਿਲਾਂ ਵਾਲੀਆਂ ਪਾਲਿਸੀਆਂ ਦੇ ਵਿੱਚ ਇੱਕ ਮੋਟਾ ਫਰਕ ਇਹ ਹੈ ਕਿ ਉਹ ਉਹਦੇ ਵਿੱਚ ਸੀਗਾ ਕਿ ਕਾਰਪੋਰੇਟ ਨੂੰ ਕਿਵੇਂ ਪ੍ਰਮੋਟ ਕੀਤਾ ਜਾਵੇ, ਇਹਦੇ ਵਿੱਚ ਅਸੀਂ ਆ ਕਿ ਸਹਿਕਾਰਤਾ ਨੂੰ ਕਿਵੇਂ ਪ੍ਰਮੋਟ ਕੀਤਾ ਜਾਵੇ। ਤਾਂ ਉਸ ਨੀਤੀ ਜਦੋਂ ਉਹ ਉਹ ਥੋੜ੍ਹੀ ਜਿਹੀ ਵੀ ਲੋਕਾਂ 'ਚ ਆਈ ਸੀ ਤਾਂ ਲੋਕਾਂ ਨੇ ਉਹਦਾ ਵਿਰੋਧ ਕੀਤਾ, ਇਸ ਕਰਕੇ ਕਿ ਇਹ ਲਿਆਂਦੀ ਨਾ ਜਾਵੇ। ਸਰਕਾਰਾਂ ਨੇ ਫਿਰ ਨਹੀਂ ਲਿਆਂਦੀ। ਇਸ ਨੀਤੀ ਨੂੰ ਸਰ ਲੋਕਾਂ ਨੇ ਕਿਹਾ ਕਿ ਇਹਨੂੰ ਨੀਤੀ ਨੂੰ ਬਾਹਰ ਲੈ ਕੇ ਆਓ ਤੇ ਇਹਦੇ ਵਿੱਚ ਅਸੀਂ ਪੜ੍ਹ ਕੇ ਦੇਖਣਾ ਚਾਹੁੰਦੇ ਸਾਡੇ ਕੰਮ ਦਾ ਕੀ ਹੈ। ਅੱਜ ਹੁਣ ਉਹ ਪੜ੍ਹ ਰਹੇ ਨੇ ਬਹੁਤ ਸਾਰੇ ਚੀਜ਼ਾਂ ਤੇ
ਤੁਸੀਂ ਪੜ੍ਹਨ ਦੀ ਗੱਲ ਕੀਤੀ ਹੈ, ਜੇ ਆਮ ਕਿਸਾਨ ਇਸ ਨੀਤੀ ਨੂੰ ਪੜ੍ਹਨਾ ਚਾਹੁੰਦਾ ਤੇ ਉਹਦਾ ਜਿਹੜਾ ਖਰੜਾ ਵਗੈਰਾ ਜਾਂ ਕੋਈ ਜਾਣਕਾਰੀ ਕਿੱਥੋਂ ਲੈ ਸਕਦਾ?
ਅਸੀਂ ਸਾਡਾ Punjab State Farmer for Worker Commission ਹੈ, ਉਹਦੀ ਸਾਈਟ ਤੇ ਕੱਲ੍ਹ ਤੋਂ ਤੁਹਾਨੂੰ ਪੰਜਾਬੀ ਦੇ ਵਿੱਚ ਵੀ, ਅੰਗਰੇਜ਼ੀ ਦੇ ਵਿੱਚ ਵੀ ਅਸੀਂ ਉਹ ਜਿਹੜਾ ਭੇਜ ਰਹੇ ਹਾਂ, ਉਹ 'ਤੇ ਪਾ ਦਿਆਂਗੇ। ਪੀਏਯੂ ਦੀ ਸਾਈਟ ਤੇ ਵੀ ਮੈਂ ਅੱਜ ਅਧਿਕਾਰੀਆਂ ਨਾਲ ਗੱਲ ਕੀਤੀ, ਉਹ ਪਾ ਦੇਣਗੇ। ਤੇ ਜਿਹੜੇ ਇਹਦੇ ਨਾਲ ਸੰਬੰਧਿਤ, ਸਪੋਜ਼ ਚਲੋ ਕਿਸੇ ਤੋਂ ਬਹੁਤਾ ਨਹੀਂ ਪੜ੍ਹਿਆ ਜਾਂਦਾ, ਇਹਦੇ ਨਾਲ ਸੰਬੰਧਿਤ ਜਿਵੇਂ ਜਿਹੜੇ ਪ੍ਰੋਮੀਨੈਂਟ ਬੰਦੇ ਨੇ, ਉਹਨਾਂ ਦੀਆਂ ਜਿਹੜੀਆਂ ਇੰਟਰਵਿਊ ਨੇ ਅਸੀਂ ਉਹ ਵੀ ਪਾਵਾਂਗੇ, ਤੇ ਤਾਂ ਕਿ ਤੁਹਾਨੂੰ ਜਿਹੜਾ ਪਤਾ ਲੱਗ ਜੇ ਇਹਦੇ ਵਿੱਚ ਕੀ ਹੈ। ਪੰਜਾਬੀ ਦੇ ਵਿੱਚ ਵਧੀਆ ਪੰਜਾਬੀ ਉਹਦੀ ਕੀਤੀ ਹੋਈ ਹੈ, ਮੈਨੂੰ ਆਸ ਹੈ ਕਿ ਸਾਰਿਆਂ ਨੂੰ ਸਮਝ ਆ ਜਾਊ। ਕੁਝ ਟੈਕਨੀਕਲ ਚੀਜ਼ਾਂ ਹੁੰਦੀਆਂ ਨੇ, ਉਹ ਪੁੱਛਿਆ ਜਾ ਸਕਦੀਆਂ ਨੇ।
ਸਰ, ਤੁਹਾਨੂੰ ਕੀ ਲੱਗਦਾ ਹੈ ਵੀ ਇਹ ਜਿਹੜੀ ਅ, ਖੇਤੀ ਨੀਤੀ ਲਾਗੂ ਹੋਊਗੀ, ਕਿਸਾਨ ਸੈਟੀਸਫਾਈ ਹੋਣਗੇ? ਕਿਸਾਨਾਂ ਦੀ ਮੰਗ ਸੀ, ਕਿਸਾਨਾਂ ਨੇ ਪ੍ਰੋਟੈਸਟ ਬਹੁਤ ਕੀਤਾ ਹੈ।
ਮੈਨੂੰ ਪੂਰੀ ਆਸ ਹੈ ਕਿ ਕਿਸਾਨ ਜਦੋਂ ਇਹਨੂੰ ਪੜ੍ਹਨਗੇ ਤਾਂ ਉਹਦੇ ਉਹਦੇ ਤੋਂ ਪੂਰਾ ਸੰਤੁਸ਼ਟ ਹੋਣਗੇ। ਜੇ ਕਿਸਾਨਾਂ ਨੂੰ ਕੋਈ ਗੱਲ ਇਸ ਇਸ ਤਰ੍ਹਾਂ ਦੀ ਲੱਗਦੀ ਹੈ ਕਿ ਕਿ ਇਹਦੇ ਵਿੱਚ ਆਹ ਚੀਜ਼ ਹੋਰ ਪਾਉਣੀ ਚਾਹੀਦੀ ਹੈ ਜਾਂ ਇਹਨੂੰ ਕੱਢ ਦੇਣਾ ਚਾਹੀਦਾ, ਤਾਂ ਅਸੀਂ ਓਪਨ ਆ ਕਿਸਾਨਾਂ ਲਈ। ਪਰ ਉਹ ਵੱਡੀ ਗਿਣਤੀ, ਕੋਈ ਇੱਕ ਕਿਸਾਨ ਕਹਿੰਦਾ, ਸੌ ਨਹੀਂ ਕਹਿੰਦਾ, ਤਾਂ ਉਹ ਉਹ ਉਹਦੇ ਵਾਸਤੇ ਹੈਗਾ, ਕਿਉਂਕਿ ਹਾਲੇ ਕਿਸਾਨਾਂ ਨੇ ਉਹ ਪੜ੍ਹੀ ਨਹੀਂ। ਮੈਨੂੰ ਇਹ ਲੱਗਦਾ ਕਿ ਜਿਹੜੇ ਵੀ ਬੰਦੇ ਥੋੜ੍ਹਾ ਬਹੁਤਾ ਗੱਲ ਕਰਦੇ ਜਾਂ ਜਿਨ੍ਹਾਂ ਦੀਆਂ ਵੀਡੀਓ ਮਾੜਾ ਮੋਟਾ ਮੇਰੇ ਕੋਲੇ ਆਉਂਦੀਆਂ ਨੇ, ਉਹਦੇ ਵਿੱਚੋਂ ਵੱਡੀ ਗਿਣਤੀ ਨੇ ਪੜ੍ਹ ਕੇ ਨਹੀਂ ਕੀਤਾ। ਜਦੋਂ ਹੁਣ ਕਿਸਾਨ ਕਿਸਾਨ ਜਥੇਬੰਦੀਆਂ ਨੂੰ ਸਟੱਡੀ ਕਰ ਰਹੀਆਂ ਨੇ, ਇੱਕ ਸੌ ਨੜਿਨਵੇਂ ਪੇਜ ਦੀ ਉਹ ਲਗਭਗ ਦੋ ਸੌ ਪੇਜ ਦੀ ਉਹ ਜਿਹੜੀ ਨੀਤੀ ਹੈ, ਜਿਹਦਾ ਹਰ ਇੱਕ ਅੱਖਰ ਪੜ੍ਹਨ ਵਾਲਾ। ਅਸੀਂ ਸਵਾਮੀਨਾਥਨ ਸੀ ਟੂ ਤੋਂ ਗਾਂਹ ਜਾ ਕੇ ਗੱਲ ਕਰਦੇ ਹਾਂ। ਕਿਸਾਨ ਅੱਜ ਸਾਡੇ ਧਰਨੇ ਤੇ ਬੈਠੇ ਨੇ, ਉਹ ਕਹਿੰਦੇ ਸੀ ਟੂ ਸਵਾਮੀਨਾਥਨ ਦਿਓ। ਉਹਨਾਂ ਦੀਆਂ ਮੰਗਾਂ ਕੀ ਨੇ? ਕਰਜ਼ਾ ਮਾਫੀ ਤੇ ਸੀ ਟੂ ਸਵਾਮੀਨਾਥਨ ਐਮਐਸਪੀ ਦਿਓ ਸਾਰੀਆਂ ਫਸਲਾਂ ਦੀ। ਅਸੀਂ ਇਹ ਤਾਂ ਰਿਕਮੈਂਡ ਕਰੀ ਹੈ, ਅਸੀਂ ਕਿਹਾ ਇਸ ਤੋਂ ਵੱਧ ਦੇਣਾ ਚਾਹੀਦਾ। ਸੀ ਟੂ ਤੋਂ ਬਾਅਦ, ਸਵਾਮੀਨਾਥਨ ਤੋਂ ਬਾਅਦ ਰਮੇਸ਼ ਚੰਦ ਆਇਆ, ਉਹਨੇ ਕਿਹਾ ਕਿ ਸੀ ਟੂ ਨੂੰ ਠੀਕ ਕਰੋ। ਉਸ ਤੋਂ ਬਾਅਦ ਅਸੀਂ ਕਿਹਾ ਕਿ ਇਹ ਤਾਂ ਘੱਟੋ ਘੱਟ ਹੈ, ਉਹਨਾਂ ਨੂੰ ਪ੍ਰੋਫਿਟੇਬਲ ਇਨਕਮ ਦਿਓ ਤਾਂ ਕਿ ਉਹ ਵੀ ਸਾਡੇ ਵਾਂਗੂ, ਜਿਵੇਂ ਅਸੀਂ ਕੋਟ ਪਾ ਲੈਂਦੇ ਹਾਂ ਸਿਆਲ 'ਚ, ਅਸੀਂ ਕਾਰ ਰੱਖਦੇ ਹਾਂ, ਕਿ ਕਿਉਂ ਨਾ ਕਿਸਾਨ ਹੈ ਜਿਹੜਾ ਉਹ ਉਹ ਜਿਹੜਾ ਅੰਨਦਾਤਾ ਹੈ, ਜਿਹੜਾ ਸਾਰੀ ਜ਼ਿੰਦਗੀ ਲਾਉਂਦਾ, ਜਿਹਦੇ ਬੱਚੇ ਵੀ ਸਾਡੇ ਨਾਲੋਂ ਅਨਪੜ੍ਹ ਰਹਿੰਦੇ ਨੇ, ਸਾਡੇ ਬੱਚੇ ਵਧੀਆ ਪੜ੍ਹ ਜਾਂਦੇ ਨੇ। ਸਾਡਾ ਤਾਂ ਭਾਵ ਇੱਕ ਸੈਕਸ਼ਨ ਹੈ ਜਿਹੜਾ ਸਰਵਿਸ ਕਰਨ ਵਾਲਾ ਜਾਂ ਬਿਜ਼ਨਸ ਕਰਨ ਵਾਲਾ। ਕਿਸਾਨਾਂ ਨੂੰ ਉਸ ਲੈਵਲ ਤੇ ਲੈ ਕੇ ਆਉਣ ਦੀ ਗੱਲ ਹੈ ਕਿ ਅੱਜ ਜੇਕਰ ਅਸੀਂ ਬਜਟ ਹੈ ਜਿਹੜਾ ਖੇਤੀ ਦੇ ਵਿੱਚ ਵਧਾ ਦਾਂਗੇ, ਤਿੰਨ ਪਰਸੈਂਟ ਤੋਂ ਵਧਾ ਕੇ ਸਾਨੂੰ ਘੱਟੋ ਘੱਟ ਜੇ ਅੱਧਾ ਨਹੀਂ ਤਾਂ ਚੌਥਾ ਹਿੱਸਾ ਬਜਟ ਦਾ ਸਾਨੂੰ ਜ਼ਰੂਰ ਖੇਤੀ ਦੇ ਵਿੱਚ ਲਾਉਣਾ ਚਾਹੀਦਾ। ਜੇ ਅਸੀਂ ਤਿੰਨ ਪਰਸੈਂਟ ਤੋਂ ਕੱਢ ਕੇ ਪੰਦਰਾਂ ਵੀਹ ਪਰਸੈਂਟ ਕਰ ਦਿੰਦੇ ਹਾਂ, ਜਦੋਂ ਕਿ ਇਕਵੰਜਾ ਤੋਂ ਛਿਆਹਠ ਤੱਕ ਇਹ ਬਜਟ ਜਿਹੜਾ ਚੌਵੀ ਪਰਸੈਂਟ ਸੀਗਾ ਖੇਤੀ ਦੇ ਵਿੱਚ ਲੱਗਦਾ, ਜੇ ਅਸੀਂ ਹੁਣ ਬਾਰਾਂ ਪਰਸੈਂਟ ਵੀ ਲਾ ਦਿੰਦੇ ਹਾਂ, ਮੈਂ ਕਹਿੰਦਾ ਸਾਰੀਆਂ ਸਮੱਸਿਆਵਾਂ ਹੱਲ ਹੋ ਜਾਣਗੀਆਂ ਕਿਸਾਨੀ ਦੀਆਂ। ਸੋ ਕੇਂਦਰ ਸਰਕਾਰ ਨੂੰ ਇਹਦੇ ਵਿੱਚ ਬਜਟਰੀ ਪ੍ਰੋਵੀਜ਼ਨ ਦੇਣੀ ਚਾਹੀਦੀ ਹੈ ਇਹਦੇ ਵਿੱਚ, ਜਿਵੇਂ ਪਹਿਲਾਂ ਕੀਤਾ ਗਿਆ ਸੀ ਹਰੀ ਕ੍ਰਾਂਤੀ ਵੇਲੇ। ਹੁਣ ਇੱਕ ਇਹ ਜਿਹੜਾ ਮਾਡਲ ਹੈ, ਸਾਰੇ ਸਾਡੇ ਮਹਿਕਮੇ ਜਿਹੜੇ ਉਹ ਤਰਸਦੇ ਆ ਕਿ ਸਾਡੇ ਕੋਲ ਫੰਡ ਨਹੀਂ ਹੈਗਾ, ਤਾਂ ਇਹ ਇਹ ਫੰਡ ਨੇ ਜਿਹੜੇ ਕੀਤੇ ਜਾ ਸਕਦੇ ਨੇ, ਇਹਨੂੰ ਹੋਰ ਪ੍ਰਫੁੱਲਤ ਕੀਤਾ ਜਾ ਸਕਦਾ ਹੈ। ਸਹਿਕਾਰਤਾ ਦੇ ਵਿੱਚ ਜੇ ਇਨਐਫੀਸ਼ੀਐਂਸੀਜ਼ ਨੇ ਕਿਸੇ ਵੀ ਤਰ੍ਹਾਂ ਦੇ, ਕੋਈ ਕੰਮ ਨਹੀਂ ਕਰਦਾ, ਕੋਈ ਥੋੜ੍ਹੀ ਬਹੁਤੀ ਕਰਪਸ਼ਨ ਕਰ ਲੈਂਦਾ, ਉਹਨੂੰ ਸਾਰਿਆਂ ਨੂੰ ਰੋਕਣ ਦੀ ਲੋੜ ਹੈ, ਤੇ ਇਹਨਾਂ ਨਾਲ ਅਸੀਂ ਵਧੀਆ ਪਾਇਦਾਰ ਸਿਸਟਮ ਬਣਾ ਸਕਦੇ ਹਾਂ। ਅਸੀਂ ਖੇਤੀ ਨੂੰ ਵਿਕਸਿਤ ਕਰਕੇ ਹੀ ਵਧੀਆ ਇਕੋਨਮੀ ਬਣਾ ਸਕਦੇ ਹਾਂ। ਕਦੇ ਵੀ ਦੂਜੇ ਸੈਕਟਰ ਜਿਹੜੇ ਸਾਨੂੰ ਕੁਝ ਨਹੀਂ ਦਿੰਦੇ। ਅਮਰੀਕਾ ਦੇ ਵਿੱਚ ਵੀ ਇਹ ਕ੍ਰਾਈਸਿਸ ਹੈ, ਪੂਰੇ ਵਰਲਡ ਦੇ ਵਿੱਚ ਇਹ ਕ੍ਰਾਈਸਿਸ ਹੈ, ਇਕੱਲਾ ਸਾਡਾ ਕ੍ਰਾਈਸਿਸ ਨਹੀਂ। ਪਰ ਅਸੀਂ ਕਿਉਂਕਿ ਸਾਡੀ ਜ਼ਿਆਦਾ ਵੱਡੀ ਗਿਣਤੀ ਖੇਤੀ ਦੇ ਵਿੱਚ ਨਿਰਭਰ ਹੈ, ਇਸ ਕਰਕੇ ਸਾਨੂੰ ਲੱਗਦਾ ਕਿ ਅਸੀਂ ਅਸੀਂ ਵੱਧ ਬਿਲੋ ਪਾਵਰਟੀ ਲਾਈਨ ਠੀਕ ਹੈ। ਹੁਣ ਹੀ ਓ ਈ ਸੀ ਡੀ ਦੀ ਇੱਕ ਰਿਪੋਰਟ ਆਈ ਹੈ, ਜਿਹਦੇ ਵਿੱਚ ਇਹ ਹੈ ਕਿ ਇੰਡੀਆ ਨੂੰ ਜਿਹੜਾ ਨੈਗੇਟਿਵ ਸਬਸਿਡੀਆਂ ਵੀਹ ਪਰਸੈਂਟ ਸਪੋਰਟ ਘੱਟ ਮਿਲ ਰਹੀ ਹੈ ਜਿੰਨੀ ਮਿਲਣੀ ਚਾਹੀਦੀ ਹੈ। ਸੋ ਦੂਜੇ ਦੂਜੇ ਦੇਸ਼ਾਂ ਨੂੰ ਇਹ ਸਪੋਰਟ ਹੈ ਜਿਹੜੀ ਪੰਜ ਛੇ ਪਰਸੈਂਟ ਅਮਰੀਕਾ ਨੂੰ, ਬਾਕੀ ਬਾਕੀ ਦੇਸ਼ਾਂ ਨੂੰ ਮਿਲ ਰਹੀ ਹੈ। ਤਾਂ ਸਾਨੂੰ ਜਿੱਥੋਂ ਇਹ ਇਹ ਰੌਲਾ ਪਾਇਆ ਜਾਂਦਾ ਕਿ ਡਬਲਯੂ ਟੀ ਓ ਕਰਕੇ ਨਹੀਂ ਦੇ ਸਕਦੇ ਜਾਂ ਸਾਡੀਆਂ ਪ੍ਰਾਈਸਜ ਨਹੀਂ ਦੇ ਸਕਦੇ, ਸੋ ਇਹ ਸਾਰੀਆਂ ਚੀਜ਼ਾਂ ਨੂੰ ਅਸੀਂ ਜਿਹੜਾ ਹੈਗਾ ਉਹਨਾਂ ਇੱਕ ਇਸ਼ੂ ਨੂੰ ਐਡਰੈਸ ਕਰ ਸਕਦੇ ਹਾਂ, ਇਹਨਾਂ ਸਮੱਸਿਆਵਾਂ ਨੂੰ ਅਸੀਂ ਠੀਕ ਕੀਤਾ ਜਾ ਸਕਦਾ। ਤਾਂ ਮੈਨੂੰ ਪੂਰੀ ਆਸ ਹੈ ਕਿ ਸਾਡੀ ਖੇਤੀ ਨੀਤੀ ਹੈ ਜਿਹੜੀ, ਉਹ ਲੋਕ ਉਹਨੂੰ ਪਸੰਦ ਕਰਨਗੇ ਅਤੇ ਉਹਨੂੰ ਉਹਨੂੰ ਲਾਗੂ ਕਰਨ ਦੀ ਜਿਹੜੀ ਸਾਡੀ ਸਰਕਾਰ ਹੈ ਜਿਹੜੀ ਉਹ ਵਚਨਬੱਧ ਹੈ, ਤੇ ਅਸੀਂ ਵਧੀਆ ਨੀਤੀ ਬਣਾ ਕੇ ਲੋਕਾਂ ਨੂੰ ਦੇਵਾਂਗੇ, ਲੋਕਾਂ ਦੀ ਪਾਇਦਾਰ ਜ਼ਿੰਦਗੀ ਬਣਾਵਾਂਗੇ।
ਇੱਕ ਲਾਸਟ ਲਾਸਟ ਸਵਾਲ ਆ ਵੀ ਜਿਹੜੀ ਤੁਸੀਂ ਉੱਤੇ ਵੈਬਸਾਈਟ ਤੇ ਪਾਈ ਆ, ਉਹਦੀ ਜਿਹੜੀ ਟੈਕਨੀਕਲੀ ਭਾਸ਼ਾ ਕੀ ਆਮ ਕਿਸਾਨ ਨੂੰ ਆਸਾਨੀ ਨਾਲ ਸਮਝ ਆ ਸਕਦੀ ਹੈ ਕੋਈ ਡਿਪਾਰਟਮੈਂਟ ਦੀ ਭਾਸ਼ਾ?
ਹਾਂ, ਜਿਹੜੀ ਮੈਨੂੰ ਲੱਗਦਾ ਕਿ ਉਹਦੇ ਵਿੱਚ ਇੱਕ ਦੋ ਵਰਡ ਕੋਈ ਹੋ ਸਕਦਾ ਏ ਆਈ ਵਗੈਰਾ ਅਸੀਂ ਲਿਖਿਆ, ਕਿਉਂਕਿ ਜਿਹੜਾ ਬੰਦਾ ਅਖਬਾਰ ਪੜ੍ਹਦਾ ਉਹ ਸਾਡੀ ਸਾਡੀ ਨੀਤੀ ਨੂੰ ਸਮਝ ਸਕਦਾ। ਤੇ ਇੰਨਾ ਕੁ ਹੈਗਾ ਕਿ ਜਿੰਨੀ ਉਹ ਸੌਖੀ ਅਸੀਂ ਕਰ ਸਕਦੇ ਹਾਂ ਉਨੀ ਸੌਖੀ ਕੀਤੀ ਹੈ, ਕਿਉਂਕਿ ਪਾਲਿਸੀ ਫਿਰ ਵੀ ਪਾਲਿਸੀ ਦਾ ਜਿਹੜਾ ਫਿਰ ਵੀ ਇੱਕ ਇੱਕ ਲੈਵਲ ਹੁੰਦਾ, ਤੁਸੀਂ ਹਰ ਇੱਕ ਚੀਜ਼ ਨੂੰ ਬਹੁਤ ਥੱਲੇ ਨਹੀਂ ਜਾ ਸਕਦੇ, ਪਰ ਅਸੀਂ ਨਿੱਕੀ ਨਿੱਕੀ ਕਰਕੇ ਉਹਨੂੰ ਪਰੋਇਆ ਹੋਇਆ ਨੀਤੀ ਨੂੰ। ਅਸੀਂ ਉਹ ਕੋਈ ਟਰੈਸ਼ ਕਰਕੇ ਐ ਨਹੀਂ ਵੀ ਚਾਰ ਸੌ, ਪੰਜ ਸੌ ਜਾਂ ਸੋਲਾਂ ਸੌ ਪੇਜ ਕਹੀ ਜਾਂਦੇ ਸੀ ਜੇ, ਤਾਂ ਅਸੀਂ ਉਹ ਇੱਕ ਸੌ ਨੜਿਨਵੇਂ ਪੇਜ 'ਤੇ ਲੱਗੇ ਰਹੇ ਕਿ ਕਿਵੇਂ ਇਹਨੂੰ ਘੱਟ ਕੀਤਾ ਜਾ ਸਕਦਾ। ਜਦੋਂ ਬਹੁਤ ਘੱਟ ਕਰਦੇ ਫਿਰ ਸਮਝਣ 'ਚ ਪ੍ਰੋਬਲਮ ਆਉਂਦੀ ਹੈ। ਉਹਨਾਂ ਕੁ ਹੱਲ ਵੀ ਕੀਤਾ, ਕੱਲੀ ਕੱਲੀ ਗੱਲ ਉੱਤੇ, ਕੱਲੀ ਕੱਲੀ ਫਸਲ ਉੱਤੇ, ਕੱਲੇ ਕੱਲੇ ਪਸ਼ੂ ਉੱਤੇ, ਬੱਕਰੀਆਂ ਦਾ ਕੀ ਕਰਨਾ, ਮੁਰਗੀਆਂ ਦਾ ਕੀ ਕਰਨਾ, ਫਿਸ਼ਰੀ ਦਾ ਕੀ ਕਰਨਾ, ਫੋਰੈਸਟਰੀ ਦਾ ਕੀ ਕਰਨਾ, ਪਿਆਜ਼ ਕਿੱਥੇ ਬੀਜਿਆ ਜਾਵੇ, ਲਸਣ ਇਹਨਾਂ ਇਲਾਕਿਆਂ 'ਚ ਬੀਜਿਆ ਜਾਵੇ, ਕਿੱਥੇ ਕਿਹੜੀ ਚੀਜ਼ ਨੂੰ ਅਸੀਂ ਕੋਹਲੂ ਕਿੱਥੇ ਲਾਏ ਜਾਣ, ਤਿੰਨ ਪਿੰਡਾਂ 'ਚ ਕੋਆਪਰੇਟ ਕਿਵੇਂ ਕੀਤਾ ਜਾਵੇ, ਅਦਾਰੇ ਕੀ ਕਰਨ, ਅਸੀਂ ਅਸੀਂ ਪ੍ਰੋਡਕਸ਼ਨ ਕਿਵੇਂ ਕਰਾਂਗੇ, ਵੈਲਿਊ ਐਡੀਸ਼ਨ ਕਿਵੇਂ ਕਰਾਂਗੇ, ਪ੍ਰੋਸੈਸਿੰਗ ਕਿਵੇਂ ਕਰਾਂਗੇ, ਉਹਦੀ ਮਾਰਕੀਟਿੰਗ ਕਿਵੇਂ, ਸੁਸਾਇਟੀਆਂ ਕਿਵੇਂ ਜਿਹੜੀਆਂ ਸਾਡੀਆਂ ਕਿ ਉਹ ਕੰਮ ਕਰਨਗੀਆਂ, ਸੈਕਟਰੀ ਦੀ ਪੋਜੀਸ਼ਨ ਕਿਵੇਂ ਕੀਤਾ ਜਾਵੇ, ਜਿਹੜੀ ਕੋਆਪਰੇਟਿਵ ਸੁਸਾਇਟੀ ਹੈ ਉਹ ਕਿਉਂ ਫੇਲ ਨੇ, ਉਹਦੇ ਵਿੱਚ ਸਾਰਾ ਸਿਸਟਮ ਹੈ ਜਿਹੜਾ ਇਕੱਲਾ ਇਕੱਲਾ ਲਿਖਿਆ ਹੋਇਆ। ਤੇ ਉਹ ਬਹੁਤ ਮਤਲਬ ਲੰਬਾ ਚੌੜਾ, ਜਿਹਦੇ ਉੱਤੇ ਸਾਡੀ ਜਿਹੜੀ ਹੈਗੀ ਹੈ ਕਮੇਟੀ ਨੇ ਸਿਰ ਤੋੜ ਯਤਨ ਕੀਤੇ ਨੇ। ਮੈਨੂੰ ਆਸ ਹੈ ਕਿ ਇਹ ਕਿਸਾਨ ਇਹਨੂੰ Welcome ਕਰਨਗੇ।
ਡਾਕਟਰ ਸਾਹਿਬ, ਇੱਕ ਸਵਾਲ। ਧੰਨਵਾਦ।